Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆ ਗਏ ਆ ਕਣਕ ਦੀ ਕਣਕ ਲਾਉਣ ਵਾਸਤੇ। ਕੱਲ ਸਪੈਸ਼ਲ ਦੀ ਸੁਣਿਆ ਸੀ, ਸਪੈਸ਼ਲ ਤਾਂ ਲੱਗੀ ਨਹੀਂ ਤੇ ਪਰ ਇੱਥੇ ਹੁਣ ਆਉਣਾ ਪੈ ਗਿਆ ਕਣਕ ਤੇ। ਸਪੈਸ਼ਲ ਇਦਾਂ ਵੀ ਕੈਂਸਲ ਹੋ ਗਈ ਤੇ ਕਣਕ ਤੇ ਆ ਗਏ ਆ। ਅੱਜ ਲਾਵਾਂਗੇ ਕਣਕ ਤੇ ਬੰਦੇ ਬਾਕੀ ਪਹੁੰਚਣ ਨੇ। ਫਿਰ ਟਾਈਮ ਨਾਲ ਆਉਣਾ ਪੈਣਾ ਸੀ ਸੁਬਾਹ, ਫਿਰ ਜਲਦੀ ਜਲਦੀ ਸਾਢੇ ਕੁ ਛੇ ਵਜੇ ਤਿਆਰੀ ਤੁਰੀ ਕਰਕੇ ਉੱਥੋਂ ਨਿਕਲਿਆ ਤੇ ਇੱਥੇ ਪਹੁੰਚਦੇ ਨੂੰ ਹੁਣ ਸਾਨੂੰ ਹੋ ਗਏ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਇੱਥੇ ਪਹੁੰਚੇ ਨੂੰ। ਬੰਦੇ ਪਹੁੰਚਣੇ ਆ ਸਾਢੇ ਅੱਠ। ਤੇ ਗੱਡੀਆਂ ਗੁੱਡੀਆਂ ਆ ਗਈਆਂ ਨੇੜੇ ਤੇ ਇੱਕ ਉਹ ਬੈਠਾ ਠੇਕੇਦਾਰ, ਉਹਦੇ ਨਾਲ ਜਿਹਦੇ ਨਾਲ ਮੈਂ ਆਇਆ। ਤੇ ਕਰਦੇ ਆ ਫਿਰ ਕੰਮ ਸਟਾਰਟ। ਸ਼ਰਟ ਸ਼ੁਰਟ ਪਾ ਕੇ, ਅੱਧੀਆਂ ਬਾਹਾਂ ਵਾਲੀ ਟੀ ਸ਼ਰਟ, ਫਿਰ ਸ਼ਰਟ ਸ਼ੁਰਟ ਪਾ ਕੇ ਤੇ ਕਰਦੇ ਆ ਸਟਾਰਟ। ਚਲੋ ਜੀ, ਲੈ ਵੀ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਲੈ ਕੇ ਕੰਮ ਜਿਹੜਾ ਕੀਤਾ ਸੀ ਸਟਾਰਟ। ਦੋ ਗੱਡੀਆਂ ਲਾਤੀਆਂ ਤੇ ਇੱਕ ਵਾਰੀ ਖਤਮ ਹੋ ਗਈਆਂ ਗੱਡੀਆਂ, ਕਿਉਂਕਿ ਸਪੈਸ਼ਲ ਜਿਹੜੀ ਲੱਗੀ ਹੈ ਨਾ ਕਣਕ ਦੀ, ਉੱਧਰ ਨੂੰ ਚਲੀਆਂ ਗਈਆਂ ਸੀ ਗੱਡੀਆਂ ਤੇ ਜਿੰਨੀਆਂ ਇੱਥੇ ਸੀ ਉਹ ਸਾਰੀਆਂ ਤਿੰਨ ਚਾਰ ਪਾਰਟੀਆਂ ਸੀਗੀਆਂ, ਉਹਨਾਂ ਨੂੰ ਵੰਡੇ ਨਾਲ ਮਿਲ ਗਈਆਂ। ਤੇ ਹੁਣ ਬੈਠੇ ਹਾਂ ਇੱਕ ਵਾਰੀ ਆਵੇ ਆਹ ਚੱਕਾ ਲਾਇਆ ਇੱਥੇ ਤੇ ਬਸ ਹੁਣ ਵੇਟ ਕਰਦੇ ਹਾਂ ਗੱਡੀਆਂ ਦੀ ਕਦੋਂ ਆਉਂਦੀਆਂ। ਕੋਈ ਕਹਿੰਦੇ ਆਉਣੀਆਂ ਤੇ ਕੋਈ ਕਹਿੰਦੇ ਵੀ ਨਹੀਂ ਆਉਣੀਆਂ, ਬਾਕੀ ਪਤਾ ਨਹੀਂ ਲੈ ਆਉਣੀਆਂ ਜਾਂ ਨਹੀਂ ਆਉਣੀਆਂ, ਇਹ ਤਾਂ ਆਪਾਂ ਹੁਣ ਕੀ ਪਤਾ। ਤੇ ਸਪੈਸ਼ਲ ਨੂੰ ਗਏ ਚੱਲੇ ਫਿਰ ਤਾਂ ਨਹੀਂ ਆਉਂਦੀਆਂ, ਜੇ ਮਾਲ ਲੋਡ ਕਰਨ ਲਈ ਇੱਧਰਲੀ ਲਿਆਉਣ ਲਈ ਗਏ ਫਿਰ ਆ ਜਾਣਗੀਆਂ। ਤੇ ਬਾਕੀ ਆਹ ਤਰਪਾਲ ਤਰੂਲ ਪਾਈਆਂ ਨੇ ਚੜ੍ਹਾਈ ਉੱਤੇ ਉਹ ਪਈ ਸਾਹਮਣੇ ਤੇ ਇਹ ਪਏ ਆ। ਤੇ ਇੱਕ ਗੱਲ ਹੋਰ ਸੱਚ, ਹਾਂ, ਇਹਦੇ ਵਿੱਚ ਜਿਹੜੀ ਮਿਹਨਤ ਆ, ਇੱਕ ਮਿੰਟ ਕੈਮਰਾ ਸਾਫ਼ ਕਰ ਲਈਏ ਯਾਰ ਪਹਿਲੇ। ਟਾਈਮ ਗੱਡੀਆਂ ਨਹੀਂ ਆਉਂਦੀਆਂ ਉਹਨਾਂ ਟਾਈਮ ਨਾ ਆਪਾਂ ਕੋਈ ਗੱਲਬਾਤ ਕਰਦੇ ਹਾਂ। ਜਿਵੇਂ ਆ ਹੁਣ ਗੱਡੀ ਆ, ਆਪਾਂ ਨੂੰ ਇੱਕ ਗੱਡੀ ਦੀ ਮਿਹਨਤ ਕਿੰਨੀ ਕੁ ਮਿਲਦੀ ਆ ਉਹ ਕਰਦੇ ਹਾਂ। ਜਿਵੇਂ ਆਹ ਇੱਕ ਬੋਰੀ ਆ ਨਾ, ਆਪਾਂ ਨੂੰ ਇੱਕ ਬੋਰੀ ਜਿੰਨੀ ਮਿਹਨਤ ਵੀ ਨਹੀਂ ਮਿਲਦੀ ਇੱਕ ਗੱਡੀ 'ਚੋਂ। ਉਹ ਕਿਵੇਂ ਮੈਂ ਤੁਹਾਨੂੰ ਦੱਸਦਾ। ਜਿਵੇਂ ਆਹ ਗੱਡੀ ਖੜ੍ਹੀ ਆ, ਇਹਦੇ 'ਚ ਬੋਰੀ ਹੁੰਦੀ ਆ ਤਿੰਨ ਸੌ, ਤਿੰਨ ਸੌ ਬੋਰੀ ਹੁੰਦੀ ਆ ਅਤੇ ਜਿਹਦੇ ਵਿੱਚੋਂ ਅਸੀਂ ਹੁੰਦੇ ਹਾਂ ਸੱਤ ਅੱਠ ਜਣੇ ਹੁੰਦੇ ਹਾਂ ਅਤੇ ਤਿੰਨ ਸੌ ਬੋਰੀ ਜਦੋਂ ਲਾਹ ਤੀ ਇਹਦੇ 'ਤੇ, ਅਤੇ ਸਾਡੇ ਬਣਦੇ ਆ ਪੈਸੇ ਘੱਟੋ ਘੱਟ ਛੇ ਸੌ, ਛੇ ਸੌ ਤੀਹ ਕੁ ਰੁਪਏ ਬਣਦੇ ਆ ਇੱਕ ਗੱਡੀ ਦੇ, ਤਿੰਨ ਸੌ ਬੋਰੀ ਦੇ। ਅਤੇ ਇੱਕ ਗੱਟੇ ਦੀ ਘੱਟੋ ਘੱਟ ਕੀਮਤ ਹੈਗੀ ਆ ਗਿਆਰਾਂ ਸੌ ਤੋਂ ਉੱਪਰ ਆ। ਅਤੇ ਦੇਖ ਲਓ ਵੀ ਇੰਨੀ ਕੁ ਮਿਹਨਤ ਬਣਦੀ ਆ ਇੱਕ, ਮਤਲਬ ਸਾਨੂੰ ਅੱਠਾਂ ਦਸਾਂ ਜਣਿਆਂ ਨੂੰ ਇੱਕ ਗੱਡੀ 'ਚੋਂ ਇੱਕ ਗੱਟਾ ਵੀ ਨਹੀਂ ਦਾਣਿਆਂ ਦਾ ਬਣਦਾ। ਅਤੇ ਮਿਹਨਤ ਜਿਹੜੀ ਉਹ ਬਹੁਤ ਜ਼ਿਆਦਾ ਫੁੱਲ ਪੂਰੀ, ਗਰਮੀ ਵੀ ਸਹਿਣੀ ਪੈਂਦੀ ਹੈ, ਥਕਾਵਟ ਵੀ ਆ, ਚੂਸਦੀ ਆ ਗਰਮੀ ਸਰੀਰ ਨੂੰ। ਚਲੋ ਚੱਲੀਏ ਯਾਰ ਛਾਵੇਂ, ਉਹ ਉੱਥੇ ਬੰਦੇ ਬੈਠੇ ਆ ਆਪਣੇ।
ਪਾਣੀ ਕਿਧਰੋਂ ਲਿਆਉਣਾ? ਰਹਿਣ ਦੇ ਪਾਣੀ, ਪਤਾ ਨਹੀਂ ਪਚਣਾ ਕਿ ਨਹੀਂ। ਆਹ ਸਾਲੀ ਭੁੱਖ ਨਹੀਂ ਲੱਗਦੀ, ਪਾਣੀ ਪੀ ਪੀ ਆਪਣੇ ਪੈਂਦੀ ਜੀ ਨਿੰਦੀ ਜਾਵੇ ਨਾ, ਏਡੀ ਨਹੀਂ ਗੱਲ ਹੈਗੀ। ਭਾਂ ਕੁੰਡ ਪਾੜੀ ਜਾਂਦੇ ਸਾਡੇ। ਪਾਣੀ ਸਾਡਾ ਤੱਕਿਆ ਜਾਂਦਾ ਸੱਤ ਸੱਤ।
ਉਹ ਚਲ ਭੈਣ ਲਓ ਛੱਡੇ ਯਾਰ।
ਯਾਰ।
ਡੱਬਾ ਕਿੱਥੇ? ਲਾ ਦੇ ਡੱਬਾ ਯਾਰ।
ਉਹ ਲਾ ਦਿੰਦੇ ਸਾਹਿਬ ਜੀ।
ਮਿੱਤਰ, ਗੱਡੀ 'ਚ ਸੱਪ ਨਿਕਲਿਆ, ਬੰਦੇ ਬੋਰੀਆਂ ਲਾਈ ਜਾਂਦੇ ਸੀ।
ਗੱਡੀਆਂ 'ਚ ਹੁੰਦਾ ਹੀ ਆ ਸੱਪ ਤੇ ਚੂਹਾ ਹੁੰਦਾ ਹੀ ਹੁੰਦਾ।
ਥੱਲੇ ਵੜ ਗਿਆ, ਥੱਲੇ। ਉਹ ਥੱਲੇ ਵੜ ਗਿਆ, ਥੱਲੇ ਕਹਿੰਦੇ, ਥੱਲੇ ਗੱਡੀ ਦੇ। ਉਹ ਨਹੀਂ ਲੱਭਣਾ। ਅਸੀਂ ਚੱਕਾ ਵੀ ਆਇਆ ਆ ਬਈ। ਇਵੇਂ ਇੱਕ ਵਾਰੀ ਅਸੀਂ ਝੋਨੇ ਦਾ ਨਾ ਦੂਸਰਾ ਲਾਉਂਦੇ ਪਏ ਸੀ ਹੌਦੀ, ਉੱਥੋਂ ਨਿਕਲਿਆ ਸੱਪ ਐ ਫਨ।
ਕਿੱਡਾ ਕੋਈ।
ਅਸੀਂ ਤੇ ਦੂਜੀ ਗੱਡੀ ਲਾਈ ਜਾਂਦੇ ਆ ਤੇ ਉਧਰ ਰੌਲਾ ਜਿਹਾ ਪਤਾ ਨਹੀਂ ਮੈਂ ਸੀਗਾ ਕੀ ਪੈ ਗਿਆ, ਉਧਰੋਂ ਨਿਕਲਿਆ ਸੱਪ, ਥੱਲੇ ਵੜ ਗਿਆ ਇੰਜਣ ਉਂਜਣ ਨੂੰ।
ਥੱਲੇ ਵੜ ਗਿਆ ਏ। ਥੱਲੇ ਵੜ ਗਿਆ। ਉਹ ਗੂਗਲ ਲਾਇਆ।
ਹੁਣ ਨਹੀਂ ਲੱਭਣਾ, ਹੁਣ ਨਹੀਂ ਲੱਭਣਾ।
ਬਾਹਰ।
ਨਹੀਂ ਲੱਭਣਾ।
ਉਹ ਗੂਗਲ ਨਾਲ ਨਿਕਲ ਜਾਣਾ।
ਸਾਪੜ ਤੋਂ ਲਾ ਕੇ ਖੜੀ ਕੀਤੀ ਖੜੇ ਉਹ। ਨਹੀਂ।